ਮੇਰਾ ਨਾਮ ਪਰਮਜੀਤ ਸਿੰਘ ਜੀ। ਮੈਂ ਖੁਦ ਸੀਗਾ ਬੱਸ 'ਚ ਤੇ ਇੱਕ ਮੇਰੀ ਬੇਟੀ ਸੀ, ਮੇਰੀ ਵਾਈਫ ਸੀ ਨਾਲ। ਅਸੀਂ ਅੰਮ੍ਰਿਤਸਰ ਚੱਲੇ ਸੀ ਤੇ ਉਹਦੀ ਬੱਸ ਨੇ ਜਦੋਂ ਕ੍ਰਾਸ ਕਰਦੀ ਸੀ ਬੱਸ, ਡਰਾਈਵਰ ਪਹਿਲਾਂ ਹੀ ਛਾਲ ਮਾਰ ਗਿਆ ਉਦੋਂ ਵਿੱਚ ਬੈਠੇ ਤੋਂ ਹੀ। ਜਦੋਂ ਉਹਨੇ ਛਾਲ ਮਾਰੀ, ਅਸੀਂ ਮਤਲਬ ਥੋੜੇ ਜਿਹੇ ਐਕਟਿਵ ਜਿਹੇ ਹੋ ਗਏ। ਕੁਝ ਜਿਹੜੇ ਮਣਕੇ ਟੁੱਟ ਗਏ ਨਾਲ ਟਰੱਕ ਨਾਲ ਭਿੜਨ ਕਰਕੇ। 8-7 ਬੰਦੇ ਤਾਂ ਮੇਰੇ ਸਾਹਮਣੇ ਹੀ ਮਰ ਗਏ ਸੀ ਵਿੱਚ ਹੀ। ਉਹਦੇ ਨਾਲ ਹੀ ਮੇਰੀ ਬੇਟੀ ਦਾ ਹੱਥ ਕੱਟਿਆ ਗਿਆ ਵਿੱਚ। ਤੇ ਫਿਰ ਅਸੀਂ ਉਦੋਂ ਪੁਲਿਸ ਵਾਲੇ ਸਾਨੂੰ ਮਿਲ ਗਏ ਉੱਥੋਂ, ਨਾਲ ਉਹਨੇ ਕੱਢਿਆ ਤੇ ਫਿਰ ਮੈਡੀਕਲ ਚ ਬਠਿੰਡੇ ਗਏ, ਅਤੇ ਫਰੀਦਕੋਟ ਗਏ ਸੌਰੀ। ਫਿਰ ਸਾਨੂੰ ਅੰਮ੍ਰਿਤਸਰ ਉਹਨਾਂ ਨੇ ਅਮਨਦੀਪ ਹਸਪਤਾਲ ਰੈਫਰ ਕੀਤਾ। ਉਹ ਤਾਂ ਮੇਰੀ ਬੇਟੀ ਦਾ ਰਹੇ 3-4 ਦਿਨ ਰਹੇ, ਨਹੀਂ ਪਤਾ ਲੱਗਿਆ। ਫਿਰ ਮੇਰੀ ਇੱਥੋਂ ਵਧਵਾ ਤੋਂ ਮੈਂ ਕਰਾਈ ਸਕੈਨ, ਮੈਨੂੰ ਪਤਾ ਲੱਗਿਆ ਮੇਰੀ ਪਸਲੀ ਇੱਥੋਂ ਮਤਲਬ ਕਰੈਕ ਹੋ ਗਈ। ਹੁਣ ਅਸੀਂ ਇੱਥੇ ਧਰਨੇ ਤੇ ਆਏ ਆ, ਇੱਥੇ ਬੈਠੇ ਇਹਨਾਂ ਦਾ ਸਮਰਥਨ ਦਿੰਦੇ ਹਾਂ ਅਸੀਂ ਇਹਨਾਂ ਨੂੰ ਵੀ ਸਪੋਰਟ ਤੇ ਆਏ ਹਾਂ ਜੀ ਇਹਨਾਂ ਦੀ। 3 ਸਾਲ ਦੀ ਏਜ ਹੈਗੀ ਉਹਨਾਂ ਦੀ। ਹੱਥ ਕੱਟਿਆ ਗਿਆ, ਉਹ ਮਤਲਬ ਛੁੱਟੀ ਮਿਲ ਗਈ ਸਾਨੂੰ, ਘਰੇ ਆ, ਹੱਥ ਕੱਟਿਆ ਗਿਆ। ਨਹੀਂ ਜੁੜਿਆ ਜੀ, ਹੱਥ ਨਹੀਂ ਜੁੜਿਆ। ਇਹ ਮੈਂ ਤਾਂ ਉੱਥੇ ਰੈਫਰ ਸੀ ਆ, ਮੇਰਾ ਫਰੈਂਡ, ਇਹਨੂੰ ਮੈਂ ਘੱਲਿਆ ਵੀ ਸੀ ਉੱਥੇ ਬੱਸ ਦੇ ਪਿੱਛੇ ਵੀ ਡਾਕਟਰ ਕਹਿੰਦੇ ਪਾਰਟ ਦੇ ਦਿਓ ਸਾਨੂੰ ਜਿਹੜਾ ਮਿਲਿਆ ਕੋਈ ਤੁਹਾਨੂੰ ਵੀ ਨਾਲ ਜੋੜ ਦਾਂਗੇ। ਇਹਨਾਂ ਨੂੰ ਮਿਲਿਆ ਨਹੀਂ ਗਿਆ। ਇਹ ਮੇਰੇ ਫਰੈਂਡ ਫੱਤਨ ਵਾਲੇ ਤੋਂ।
ਸਪੋਰਟ ਤੇ ਆਏ ਹੋ?
ਹਾਂਜੀ, ਇਹਨਾਂ ਦੀ ਸਪੋਰਟ ਤੇ ਆਏ, ਸਮਰਥਨ ਦੇਵਾਂਗੇ ਇਹਨਾਂ ਨੂੰ ਪੂਰਾ ਅਸੀਂ। ਤੇ ਮੇਰੀ ਦਰਦ ਹੋਣ ਕਰਕੇ ਬਾਹਲਾ ਮੈਥੋਂ ਖੜਿਆ ਨਹੀਂ ਜਾਂਦਾ। ਦੇਖੋ ਮੇਰੇ ਤੇ ਲੱਗਿਆ, ਪਸਲੀ ਮੇਰੀ ਟੁੱਟੀ ਗਈ।